ਜਿਸ ਤਰੀਕੇ ਨਾਲ ਤੁਸੀਂ ਜਾਣਦੇ ਹੋ ਸਰ ਕਿ ਸ੍ਰੀ ਗੁਰੂ ਹਰਗੋਬਿੰਦ ਸਿੰਘ ਜੀ ਨੇ ਸਾਡੇ ਨਗਰ ਦੇ ਉੱਤੇ ਵੱਡੀਆਂ ਵੱਡੀਆਂ ਵਰਦਾਨ ਸਾਡੇ ਨਗਰ ਨੂੰ ਦਿੱਤੇ ਤੇ ਉਸੇ ਤਰੀਕੇ ਦੇ ਨਾਲ ਉਹਨਾਂ ਨੇ ਇੱਕ ਬ- ਆਪਣੇ ਇਤਿਹਾਸ ਦੀ ਵੱਡਮੁੱਲੀ ਚੀਜ਼ ਘੁਡਾਣੀ ਕਲਾਂ ਨੂੰ ਬਖਸ਼ੀ, ਚੋਲਾ ਸਾਹਿਬ। ਤੇ ਅਸੀਂ ਤੁਹਾਡੇ ਸ- ਸਿਆਸੀ ਜੀਵਨ ਦੇ ਵਿੱਚ ਜਿਸ ਤਰੀਕੇ ਦੀ ਤੁਹਾਡੇ ਕੋਲ ਐਨਰਜੀ ਹੈ, ਤੁਹਾਡੇ ਕੋਲ ਡੈਡੀਕੇਸ਼ਨ ਹੈ, ਤੇ ਅਸੀਂ ਤੁਹਾਤੋਂ ਮੰਗ ਕਰਦੇ ਹਾਂ ਕਿ ਸਾਡੇ ਨਗਰ ਨੂੰ ਤੁਸੀਂ ਆਪਣੇ ਸਿਆਸੀ ਜੀਵਨ ਦੀ ਹਿੰਮਤ ਦੇ ਨਾਲ ਸਾਡੇ ਨਗਰ ਨੂੰ ਮੈਡੀਕਲ ਕਾਲਜ ਜਾਂ ਕੋਈ ਟੈਕਨੀਕਲ ਇੰਸਟੀਚਿਊਟ ਲੈ ਕੇ ਦਵੋ, ਤਾਂ ਕਿ ਸਾਡਾ ਜਿਹੜਾ ਇਤਿਹਾਸਿਕ ਨਗਰ ਹੈ ਉਸ ਦੀ ਜਿਹੜੀ ਮਹਿਮਾ ਹੋਰ ਵਧੇ।
ਦੇਖੋ, ਗੁਰੂ ਸਾਹਿਬ ਦੀ ਮਹਿਮਾ ਵਾ ਜਿਹੜੀ ਛੇਵੇਂ ਪਾਤਸ਼ਾਹ ਸ੍ਰੀ ਹਰਗੋਬਿੰਦ ਸਾਹਿਬ ਜੀ ਦੀ, ਉਹਨਾਂ ਦੀ ਮਹਿਮਾ ਤਾਂ ਪੂਰੇ ਵਿਸ਼ਵ ਅੰਦਰ ਆ, ਪੂਰੀ ਦੁਨੀਆ ਅੰਦਰ ਆ।
ਜੀ। ਜੀ।
ਧੰਨ ਆ ਇਹ ਨਗਰ ਜਿੱਥੇ ਗੁਰੂ ਸਾਹਿਬ ਦਾ ਚੋਲਾ ਸਾਹਿਬ ਸੁਸ਼ੋਭਿਤ ਨੇ, ਜਿਹੜੇ ਉਹ ਬਵੰਜਾ ਕਲੀਆਂ ਵਾਲੇ ਰਾਜਿਆਂ ਨੂੰ ਰਿਹਾ ਕਰਾ ਕੇ ਲਿਆ ਸੀ ਗਵਾਲੀਅਰ ਕਿਲੇ ਤੋਂ।
ਜੀ।
ਸੋ ਉਹਨਾਂ ਲਈ ਤਾਂ ਜਿਹੜੀਆਂ ਕੋਈ ਵੀ ਚੀਜ਼ਾਂ ਨੇ, ਦੁਨਿਆਵੀ ਚੀਜ਼ਾਂ ਬਹੁਤ ਛੋਟੀਆਂ ਨੇ।
ਹਾਂਜੀ।
ਪਰ ਜੇ ਗੁਰੂ ਮਹਾਰਾਜ ਨੇ ਕਦੇ ਇੰਨੀ ਤਾਕਤ ਦਿੱਤੀ, ਸ਼ਕਤੀ ਦਿੱਤੀ, ਤਾਂ ਜ਼ਰੂਰ ਇਸ ਪਿੰਡ ਦਾ ਨਾਮ ਪੰਜਾਬ ਲੈਵਲ ਤੇ ਲਿਆਂਦਾ ਜਾਊ।
ਬਹੁਤ ਧੰਨਵਾਦ। ਤੇ ਅਸੀਂ ਜਾਣਦੇ ਹਾਂ ਕਿ ਤੁਹਾਡੀ ਨਿੱਜੀ ਪਹੁੰਚ ਹਾਈ ਕਮਾਂਡ ਤੱਕ ਹੈ। ਇਹ ਹਾਈ ਕਮਾਂਡ ਤੱਕ ਹੈ ਤੇ ਅਸੀਂ ਆਸ ਕਰਦੇ ਹਾਂ ਕਿ ਸਾਡੇ ਨਗਰ ਨੂੰ ਕੋਈ ਵਧੀਆ ਇੰਸਟੀਚਿਊਟ ਤੁਸੀਂ ਜ਼ਰੂਰ ਲੈ ਕੇ ਆਵੇਂਗੇ।
ਬਹੁਤ ਬਹੁਤ ਧੰਨਵਾਦ।
Thank
ਜ਼ਰੂਰ ਕੋਸ਼ਿਸ਼ ਕਰਾਂਗੇ ਜੇ ਗੁਰੂ ਮਹਾਰਾਜ ਨੇ ਤਾਕਤ ਦਿੱਤੀ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
Thank you.